ਕਹਿੰਦੇ ਨੇ ਕਿ ਬੰਦੇ ਨੂੰ ਹਮੇਸ਼ਾ ਆਪਣੇ ਮੂੰਹ ਦੇ ਵਿੱਚੋਂ ਚੰਗੇ ਸ਼ਬਦ ਕੱਢਣੇ ਚਾਹੀਦੇ ਨੇ, ਹਮੇਸ਼ਾ ਪੋਜ਼ੀਟਿਵ ਬੋਲਣਾ ਚਾਹੀਦਾ ਹੈ, ਚੜ੍ਹਦੀ ਕਲਾ ਵਾਲੀ ਗੱਲ ਕਰਨੀ ਚਾਹੀਦੀ ਹੈ। ਮਾੜੇ ਬੋਲ, ਮਾੜੀ ਗੱਲ ਆਪਣੇ ਮੂੰਹੋਂ ਨਹੀਂ ਕੱਢਣੀ ਚਾਹੀਦੀ, ਕਿਉਂਕਿ ਸਿਆਣੇ ਕਹਿੰਦੇ ਨੇ ਕਿ ਬੰਦੇ ਦੀ ਜ਼ੁਬਾਨ ਦੇ ਉੱਤੇ ਚੌਵੀ ਘੰਟਿਆਂ ਦੇ ਵਿੱਚੋਂ ਇੱਕ ਵਾਰ ਸਰਸਵਤੀ ਵਾਸ ਕਰਦੀ ਹੈ ਤੇ ਕਈ ਵਾਰ ਤੁਹਾਡੇ ਵੱਲੋਂ ਕਹੀ ਗਈ ਗੱਲ ਸੱਚ ਹੋ ਜਾਂਦੀ ਹੈ ਤੇ ਫਿਰ ਤੁਸੀਂ ਉਸ ਗੱਲ ਨੂੰ ਸੋਚ ਕੇ ਬਾਰ-ਬਾਰ ਪਛਤਾਉਂਦੇ ਹੋ। ਇੱਕ ਵਾਰ ਇੱਕ ਕਿੰਨਰ ਇੱਕ ਘਰ ਦੇ ਵਿੱਚੋਂ ਬੜਾ ਗੁੱਸੇ ਦੇ ਨਾਲ ਨਿਕਲਦਾ ਹੈ ਤੇ ਘਰ ਵਾਲਿਆਂ ਨੂੰ ਕਹਿੰਦਾ ਹੈ ਕਿ ਚਾਰ ਪੰਜ ਦਿਨਾਂ ਦੇ ਵਿੱਚ ਤੁਹਾਡੇ ਨਾਲ ਐਦਾਂ ਦਾ ਹੋਵੇਗਾ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕੀਤੀ ਹੋਵੇਗੀ, ਤੇ ਫਿਰ ਉਹੀ ਹੁੰਦਾ ਹੈ। ਪਰਿਵਾਰ ਦੇ ਨਾਲ ਬਹੁਤ ਬੁਰਾ ਹੁੰਦਾ ਹੈ ਤੇ ਉਸ ਖਬਰ ਦੀ ਗੂੰਜ ਸੋਸ਼ਲ ਮੀਡੀਆ ਰਾਹੀਂ, ਅਖਬਾਰਾਂ ਰਾਹੀਂ ਪੂਰੀ ਦੁਨੀਆ ਦੇ ਵਿੱਚ ਪੈਂਦੀ ਹੈ। ਲੋਕ ਵੀ ਸੋਚ ਕੇ ਹੈਰਾਨ ਸੀ ਕਿ ਇਹ ਵਿਅਕਤੀ ਐਦਾਂ ਕਿਵੇਂ ਕਰ ਸਕਦਾ ਹੈ, ਇਹਨੇ ਐਦਾਂ ਕਿਉਂ ਕੀਤਾ। ਤੇ ਫਿਰ ਅਦਾਲਤ ਨੇ ਵੀ ਜੋ ਉਸ ਨੂੰ ਸਜ਼ਾ ਦਿੱਤੀ, ਉਹ ਸਜ਼ਾ ਇਤਿਹਾਸ ਵਿੱਚ ਪਹਿਲੀ ਵਾਰ ਦਿੱਤੀ ਗਈ। ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਜਿਨ੍ਹਾਂ ਦਾ ਕੰਮ ਦੁਆਵਾਂ ਦੇਣਾ, ਜਿਨ੍ਹਾਂ ਦਾ ਕੰਮ ਸੁੱਖ ਮੰਗਣਾ ਹੁੰਦਾ ਹੈ, ਉਹ ਇੰਨਾ ਬੁਰਾ ਕਿਵੇਂ ਕਰ ਸਕਦਾ ਹੈ, ਉਹ ਇੰਨਾ ਬੁਰਾ ਕਿਵੇਂ ਬੋਲ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਗੱਲ ਹੈ Maharashtra ਦੇ Mumbai ਦੀ। ਨੌ ਜੁਲਾਈ ਦੋ ਹਜ਼ਾਰ ਇੱਕੀ ਇੱਕ ਪਰਿਵਾਰ ਜਿਸ ਦਾ ਮੁਖੀਆ ਸਚਿਨ ਸੀ, ਉਹ ਆਪਣੀ ਘਰਵਾਲੀ, ਮਾਂ ਤੇ ਪਿਤਾ ਨੂੰ ਲੈ ਕੇ ਥਾਣੇ ਦੇ ਵਿੱਚ ਜਾਂਦਾ ਹੈ। ਸਵੇਰੇ ਨੌ ਵਜੇ ਦਾ ਟਾਈਮ ਸੀ। ਹੱਥ ਬੰਨ੍ਹ ਕੇ ਥਾਣੇਦਾਰ ਅੱਗੇ ਰੋਂਦੇ ਨੇ, ਕੁਰਲਾਉਂਦੇ ਨੇ ਤੇ ਕਹਿੰਦੇ ਨੇ ਕਿ ਸਾਡੀ ਬੱਚੀ ਸਵੇਰੇ ਤਿੰਨ ਵਜੇ ਤੋਂ ਲਾਪਤਾ ਹੈ, ਜਿਸ ਦੀ ਉਮਰ ਤਿੰਨ ਮਹੀਨੇ ਆ, ਸਾਡੀ ਬੱਚੀ ਸਾਨੂੰ ਲੱਭ ਕੇ ਦਿਓ। ਥਾਣੇਦਾਰ ਇਹ ਸੁਣ ਕੇ ਹੈਰਾਨ ਹੋ ਜਾਂਦਾ ਹੈ ਕਿ ਤਿੰਨ ਮਹੀਨਿਆਂ ਦੀ ਬੱਚੀ ਜੋ ਬੋਲ ਨਹੀਂ ਸਕਦੀ, ਜੋ ਚੱਲ ਨਹੀਂ ਸਕਦੀ, ਉਹ ਆਖਰ ਕਿੱਧਰ ਗਈ? ਤਾਂ ਥਾਣੇਦਾਰ ਨੇ ਕਿਹਾ ਕਿ ਤੁਸੀਂ ਆਸੇ-ਪਾਸਿਓਂ ਪੁੱਛ ਲੈਣਾ ਸੀ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅੰਬੇਦਕਰ ਨਗਰ ਦੇ ਹਰ ਘਰ ਦੇ ਵਿੱਚੋਂ ਪੁੱਛਿਆ, ਪਰ ਸਾਡੀ ਬੱਚੀ ਸਾਨੂੰ ਨਹੀਂ ਮਿਲੀ। ਪੁਲਿਸ ਨੇ ਛਾਣਬੀਣ ਕੀਤੀ, ਸੀਸੀਟੀਵੀ ਕੈਮਰੇ ਦੇਖੇ, ਪਰ ਕੁਝ ਨਹੀਂ ਪਤਾ ਲੱਗਿਆ। ਤੇ ਉਸ ਤੋਂ ਬਾਅਦ ਪੁਲਿਸ ਵਾਲੇ ਨੇ ਪਰਿਵਾਰ ਤੋਂ ਪੁੱਛਿਆ ਕਿ ਸਾਨੂੰ ਸਾਰੀ ਗੱਲ ਦੱਸੋ। ਬੱਚੀ ਦੀ ਮਾਂ ਨੇ ਕਿਹਾ ਕਿ ਅਸੀਂ ਸਾਢੇ ਨੌ ਵਜੇ ਖਾਣਾ ਖਾ ਕੇ ਸੌਂ ਗਏ ਸੀ। ਉਸ ਤੋਂ ਬਾਅਦ ਡੇਢ ਵਜੇ ਉੱਠ ਕੇ ਮੈਂ ਆਪਣੀ ਬੱਚੀ ਨੂੰ ਦੁੱਧ ਪਿਆਇਆ, ਪਰ ਜਦੋਂ ਤਿੰਨ ਵਜੇ ਮੇਰੀ ਅੱਖ ਖੁੱਲ੍ਹੀ ਤਾਂ ਬੱਚੀ ਮੇਰੇ ਕੋਲ ਨਹੀਂ ਸੀ।
ਅਸੀਂ ਸਾਰੇ ਘਰ ਦੇ ਵਿੱਚ ਕੋਨਾ-ਕੋਨਾ ਛਾਣ ਲਿਆ, ਅਸੀਂ ਆਂਢ ਗੁਆਂਢ ਦੇ ਵਿੱਚੋਂ ਪੁੱਛ ਲਿਆ, ਪਰ ਸਾਡੀ ਬੱਚੀ ਸਾਨੂੰ ਨਹੀਂ ਮਿਲੀ। ਥਾਣੇਦਾਰ ਸਾਹਿਬ, ਕਿਰਪਾ ਕਰਕੇ ਸਾਡੀ ਬੱਚੀ ਸਾਨੂੰ ਲੱਭ ਕੇ ਦਿਓ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ ਤੇ ਉਹ ਇੱਕ ਗੱਲ ਹੀ ਕਹਿ ਰਹੇ ਸੀ ਕਿ ਅਸੀਂ ਆਪਣੀ ਬੱਚੀ ਨੂੰ ਸਵੇਰੇ ਤਿੰਨ ਵਜੇ ਤੋਂ ਲੱਭ ਰਹੇ ਹਾਂ, ਪਰ ਸਾਨੂੰ ਸਾਡੀ ਬੱਚੀ ਨਹੀਂ ਮਿਲੀ, ਸਾਨੂੰ ਸਾਡੀ ਬੱਚੀ ਭਾਲ ਕੇ ਦਵੋ। ਤਾਂ ਥਾਣੇਦਾਰ ਨੇ ਉਹਨਾਂ ਤੋਂ ਘਰੇ ਆਉਣ ਜਾਣ ਵਾਲਿਆਂ ਬਾਰੇ ਪੁੱਛਿਆ ਤਾਂ ਬੱਚੀ ਦੀ ਮਾਂ ਨੇ ਦੱਸਿਆ ਕਿ ਸਾਡੇ ਘਰ ਇੱਕ ਕਿੰਨਰ ਆਇਆ ਸੀ, ਉਹ ਸਾਥੋਂ ਵਧਾਈ ਮੰਗਦਾ ਸੀ, ਸਾਨੂੰ ਕਹਿੰਦਾ ਸੀ ਕਿ ਇੱਕ ਸਾੜੀ, ਨਾਰੀਅਲ ਤੇ ਗਿਆਰਾਂ ਸੌ ਰੁਪਈਆ ਦਿਓ। ਅਸੀਂ ਉਸ ਨੂੰ ਇਹ ਦੇਣ ਤੋਂ ਨਾ ਕਰ ਦਿੱਤੀ, ਕਿਉਂਕਿ ਇਹ ਜੁਲਾਈ ਦੋ ਹਜ਼ਾਰ ਇੱਕੀ ਦਾ ਸਮਾਂ ਸੀ ਜਦੋਂ ਕਰੋਨਾ ਕਾਲ ਖਤਮ ਹੋਇਆ, ਲੋਕਾਂ ਦੇ ਕੰਮ ਖਤਮ ਹੋ ਗਏ ਸੀ, ਬੰਦ ਹੋ ਗਏ ਸੀ ਤੇ ਸਚਿਨ ਵੀ ਬੇਰੋਜ਼ਗਾਰ ਘਰੇ ਬੈਠਾ ਸੀ। ਉਸ ਦੇ ਘਰ ਦਾ ਵੀ ਗੁਜ਼ਾਰਾ ਬਹੁਤ ਔਖਾ ਚੱਲ ਰਿਹਾ ਸੀ, ਇਸ ਕਰਕੇ ਉਹਨਾਂ ਕੋਲ ਪੈਸੇ ਨਹੀਂ ਸੀ। ਉਹਨਾਂ ਨੇ ਕਿੰਨਰ ਨੂੰ ਕਿਹਾ ਕਿ ਸਾਡੇ ਕੋਲ ਅਜੇ ਤੁਹਾਨੂੰ ਦੇਣ ਨੂੰ ਕੁਝ ਨਹੀਂ, ਕੋਈ ਗੱਲ ਨਹੀਂ, ਅਸੀਂ ਫੇਰ ਤੁਹਾਨੂੰ ਵਧਾਈ ਦੇ ਦੇਵਾਂਗੇ। ਪਰ ਉਹ ਕਿੰਨਰ ਸਾਨੂੰ ਕਹਿੰਦਾ ਹੈ ਕਿ ਤੁਹਾਡੇ ਨਾਲ ਚਾਰ ਪੰਜ ਦਿਨਾਂ ਦੇ ਵਿੱਚ ਇੰਨਾ ਬੁਰਾ ਹੋਊ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕੀਤੀ ਹੋਣੀ। ਫੇਰ ਪੁਲਿਸ ਉਸ ਕਿੰਨਰ ਦੀ ਭਾਲ ਕਰਦੀ ਹੈ, ਸੀ ਸੀ ਟੀ ਵੀ ਕੈਮਰੇ ਦੇਖੇ ਜਾਂਦੇ ਨੇ ਤੇ ਫਿਰ ਉਸ ਕਿੰਨਰ ਦੀ ਫੁਟੇਜ ਕੈਮਰੇ ਦੇ ਵਿੱਚੋਂ ਕੱਢੀ ਜਾਂਦੀ ਹੈ ਤੇ ਫਿਰ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਪਤਾ ਲੱਗਦਾ ਹੈ ਕਿ ਉਸ ਕਿੰਨਰ ਦਾ ਨਾਂ ਕਿੰਨੂ ਦੱਤਾ, ਕਨ੍ਹਈਆ ਕਿੰਨੂ ਦੱਤਾ ਹੈ। ਤੇ ਫਿਰ ਉਸ ਕਿੰਨਰ ਨੂੰ ਵੀ ਪਤਾ ਲੱਗਦਾ ਹੈ ਕਿ ਪੁਲਿਸ ਉਸ ਦੀ ਭਾਲ ਕਰ ਰਹੀ ਹੈ। ਤਾਂ ਕਿੰਨਰ ਬਿਨਾਂ ਕੁਝ ਡਰੇ ਇਹ ਕਹਿੰਦਾ ਹੈ ਕਿ ਪੁਲਿਸ ਮੈਨੂੰ ਕੀ ਲੱਭ ਰਹੀ ਹੈ, ਮੈਂ ਖੁਦ ਹੀ ਥਾਣੇ ਚਲਿਆ ਜਾਂਦਾ। ਉਧਰ ਪੁਲਿਸ ਵੀ ਭਾਲ ਦੇ ਵਿੱਚ ਲੱਗੀ ਹੋਈ ਸੀ। ਭਾਲ ਕਰਦੇ ਕਰਦੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸਮੁੰਦਰ ਦੇ ਕਿਨਾਰੇ ਇੱਕ ਨਾਲੇ ਦੇ ਵਿੱਚ ਬੱਚੀ ਦੀ ਲਾਸ਼ ਪਈ ਹੈ। ਤਾਂ ਪੁਲਿਸ ਉੱਥੇ ਜਾਂਦੀ ਹੈ, ਉਸ ਬੱਚੀ ਦੀ ਲਾਸ਼ ਨੂੰ ਚੱਕਦੀ ਹੈ, ਮਾਂ ਪਿਓ ਤੋਂ ਸ਼ਨਾਖਤ ਕਰਵਾਉਂਦੀ ਹੈ। ਤਾਂ ਮਾਂ ਬਾਪ ਕਹਿੰਦੇ ਨੇ ਕਿ ਹਾਂ, ਇਹ ਸਾਡੀ ਬੱਚੀ ਹੈ, ਉਹ ਮਰ ਚੁੱਕੀ ਸੀ। ਤੇ ਉਸ ਤੋਂ ਵੀ ਹੈਰਾਨੀ ਵਾਲੀ ਗੱਲ ਇਹ ਸੀ ਕਿ ਉਸ ਬੱਚੀ ਦੇ ਨਾਲ ਦਰਿੰਦਗੀ ਹੋਈ ਸੀ, ਉਸ ਬੱਚੀ ਦਾ ਬਲਾਤਕਾਰ ਹੋਇਆ ਸੀ ਜਿਸ ਦੀ ਉਮਰ ਸਿਰਫ ਤਿੰਨ ਮਹੀਨੇ ਸੀ। ਪੋਸਟਮਾਰਟਮ ਦੇ ਵਿੱਚ ਇਹ ਗੱਲ ਸਾਫ਼ ਹੋ ਜਾਂਦੀ ਹੈ ਕਿ ਬੱਚੀ ਦੇ ਨਾਲ ਦਰਿੰਦਗੀ ਹੋਈ ਹੈ, ਉਸ ਦਾ ਬਲਾਤਕਾਰ ਹੋਇਆ। ਪੁਲਿਸ ਹੈਰਾਨ ਸੀ ਕਿ ਇੱਕ ਕਿੰਨਰ ਐਦਾਂ ਕਿਵੇਂ ਕਰ ਸਕਦਾ।
ਤਾਂ ਉਸ ਕਿੰਨਰ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਉਹ ਕਿੰਨਰ ਨਹੀਂ ਸੀ, ਉਹ transgender ਸੀ ਤੇ ਉਹ ਘਰਾਂ ਦੇ ਵਿੱਚੋਂ ਵਧਾਈਆਂ ਲੈਣ ਦਾ ਕੰਮ ਕਰਦਾ ਸੀ, ਔਰਤਾਂ ਵਾਲੇ ਕੱਪੜੇ ਪਾ ਕੇ। ਤੇ ਉਸ ਨੂੰ ਕਿਸੇ ਨੇ ਦੱਸਿਆ ਕਿ ਇਸ ਘਰ ਦੇ ਵਿੱਚ ਲੜਕੀ ਹੋਈ ਹੈ। ਇਹ ਉਸ ਘਰੇ ਜਾਂਦਾ ਹੈ ਤੇ ਉਹਨਾਂ ਤੋਂ ਵਧਾਈ ਮੰਗਦਾ ਹੈ, ਪਰ ਸਚਿਨ ਜਵਾਬ ਦੇ ਦਿੰਦਾ ਹੈ, ਪਰਿਵਾਰ ਵਾਲੇ ਜਵਾਬ ਦੇ ਦਿੰਦੇ ਨੇ ਕਿ ਅਜੇ ਸਾਡੇ ਕੋਲ ਪੈਸੇ ਨਹੀਂ। ਤੇ ਇਹ ਕਿੰਨਰ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਉਹਨਾਂ ਨੂੰ ਧਮਕੀ ਦਿੰਦਾ ਹੈ ਤੇ ਕਿੰਨਰ ਬੜਾ ਗੁੱਸੇ ਦੇ ਵਿੱਚ ਹੁੰਦਾ ਹੈ। ਸਮਾਂ ਸੀ ਰਾਤ ਅੱਠ ਵਜੇ ਦਾ, ਅੱਠ ਜੁਲਾਈ ਦੋ ਹਜ਼ਾਰ ਇੱਕੀ ਦੀ ਇਹ ਗੱਲ ਹੈ। ਧਮਕੀਆਂ ਦੇ ਕੇ, ਬਹਿਸ ਕੇ ਉਹ ਕਿੰਨਰ ਉੱਥੋਂ ਚਲਿਆ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਉਹ ਦੱਸਦਾ ਹੈ ਕਿ ਜਦੋਂ ਇਹ ਸਾਰੇ ਸੌਂ ਜਾਂਦੇ ਆ ਤਾਂ ਉਹ ਇੱਕ ਆਪਣੇ ਸਾਥੀ ਦੇ ਨਾਲ ਇਹਨਾਂ ਦੇ ਘਰ ਵਿੱਚ ਆਉਂਦਾ ਹੈ ਤੇ ਸਵੇਰੇ ਤਿੰਨ ਵਜੇ ਉਸ ਬੱਚੀ ਨੂੰ ਚੁੱਕ ਕੇ ਲੈ ਜਾਂਦਾ ਹੈ ਤੇ ਉਸ ਦੇ ਨਾਲ ਬਲਾਤਕਾਰ ਕਰਦਾ ਹੈ ਤੇ ਉਸ ਬੱਚੀ ਨੂੰ ਇਹ ਨਾਲੇ ਦੇ ਵਿੱਚ ਸੁੱਟ ਦਿੰਦਾ ਹੈ, ਜਿਸ ਨਾਲ ਉਸ ਬੱਚੀ ਦੇ ਮੂੰਹ ਦੇ ਵਿੱਚ ਨਾਲੇ ਦੀ ਗੰਦਗੀ ਪੈ ਜਾਂਦੀ ਹੈ ਤੇ ਉਸ ਨੂੰ ਸਾਹ ਨਹੀਂ ਆਉਂਦਾ ਤੇ ਉਸ ਦੀ ਮੌਤ ਹੋ ਜਾਂਦੀ ਹੈ। ਇਸ ਦੇ ਖਿਲਾਫ ਚਾਰਜ ਸ਼ੀਟ ਦਾਇਰ ਹੁੰਦੀ ਹੈ। ਚੌਦਾਂ ਗਵਾਹ ਤੇ ਹੋਰ ਸਬੂਤ ਇਸ ਦੇ ਖਿਲਾਫ ਹੁੰਦੇ ਨੇ। ਮਾਮਲੇ ਦੀ ਸੁਣਵਾਈ ਹੁੰਦੀ ਹੈ ਤੇ ਛੱਬੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਇਸ ਨੂੰ ਅਦਾਲਤ ਦੇ ਵੱਲੋਂ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਸਤਾਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਦੋਂ ਇਹ ਖਬਰ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ ਤਾਂ ਪਤਾ ਲੱਗਦਾ ਹੈ ਕਿ ਭਾਰਤ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਕਿਸੇ transgender ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਇਸ ਦੇ ਦੂਜੇ ਸਾਥੀ ਨੂੰ ਸਬੂਤ ਨਾ ਹੋਣ ਕਰਕੇ ਬਰੀ ਕਰ ਦਿੱਤਾ ਜਾਂਦਾ ਹੈ। ਇਸ ਸਮੇਂ ਇਸ ਨੂੰ ਅਦਾਲਤ ਵੱਲੋਂ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਅੱਗੇ ਕਿਤੇ ਅਪੀਲ ਕਰਦਾ ਹੈ, ਕੀ ਬਣਦਾ ਹੈ ਉਹਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ, ਪਰ ਲੋਕ ਹੈਰਾਨ ਨੇ ਕਿ ਕਿੰਨਰ ਦਾ ਰੂਪ ਧਾਰ ਕੇ ਫਿਰਨ ਵਾਲਾ ਇਹੋ ਜਿਹਾ ਕੰਮ ਕਿਵੇਂ ਕਰ ਸਕਦਾ। ਸੋ ਤੁਹਾਡੇ ਇਸ ਘਟਨਾ ਦੇ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।